ਜਦੋਂ ਕਦੇ ਤੋਂ ਵਾਰ ਹੋ ਜਾਵੇ ਨੀ ਖੂਹ ਤੇ ਬਹਿ ਕੇ ਹੱਸ ਲੈਨੇ ਆ।
ਅਸੀਂ ਬਹੁਤ ਲਹੂਰਾਂ ਦੇ ਨਾਲ ਆ ਕੰਮ ਸ਼ੁਰੂ ਕੀਤਾ ਸੀਗਾ।
ਉਹ ਜਦੋਂ ਆਉਂਦੀ ਨੀ ਕਬੀਲਦਾਰੀ ਸਾਹ ਵਿੱਚ ਨੀ ਲਾਣਾ ਨਾਲ ਡੱਕ ਲੈਨੇ ਆ।
ਮੇਰੇ ਜਵਾਕਾਂ ਮਸਾਂ ਆਹ ਕੁਛ ਇਕੱਠਾ ਕੀਤਾ ਸੀਗਾ, ਕਿਸੇ ਨੇ ਦੇਖ ਲਓ ਆ ਕੀ ਬਣਾਤਾ ਸਾਡਾ ਜੀ ਆ।
ਨੀ ਰੱਸਾਂ ਮੋਨੋ ਚੱਕ ਲੈਨੇ
ਸੱਤ ਘੱਟੋ ਘੱਟ ਸੱਤ ਲੱਖ ਰੁਪਈਆ ਅਸੀਂ ਕਿਸ਼ਤ ਭਰਨੀ ਆ, ਲੋਨ ਲਿਆ ਸੀਗਾ। ਆ ਦੇਖ ਲਓ ਜੀ, ਆ ਆ ਆ ਕੁਝ ਸਾਡੇ ਨਾਲ ਹੋ ਰਿਹਾ। ਆ ਦੇਖੋ ਜੀ, ਮੰਨ ਲਓ ਆ ਸਾਡੀ ਕਮਾਈ ਆ ਜੀ ਜ਼ਿੰਦਗੀ ਦੀ। ਜਵਾਕ ਮੇਰੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੁੱਤੇ ਵਾਂਗੂ ਮਰੀ ਜਾਂਦੇ ਨੇ।
ਚੱਲਦੇ ਤੇ
ਮੈਂ ਅੱਜ ਮੈਨੂੰ ਅੱਜ ਛੁੱਟੀ ਸੀਗੀ, ਮੈਂ ਵੀ ਅੱਜ ਨਾਲ ਲੱਗਿਆ ਹੋਇਆ ਸੀਗਾ। ਆ ਸ਼ਾਮ ਨੂੰ ਸਾਨੂੰ ਸਿਲਾ ਮਿਲ ਗਿਆ ਜੀ। ਆ ਸਾਡੇ ਮੰਨ ਲਓ ਪਿੰਡਾਂ ਦੇ ਹਾਲਾਤ ਨੇ, ਆਂਢ ਗੁਆਂਢ ਦੇ। ਮੰਨ ਲਓ ਅਸੀਂ ਨਵਾਂ ਕੰਮ ਸ਼ੁਰੂ ਕੀਤਾ ਸੀਗਾ, ਆ ਆ ਸਾਨੂੰ ਸਿਲਸਿਲਾ ਮਿਲਿਆ। ਆ ਦੇਖੋ ਜੀ, ਜਿਹੜੇ ਤਕੜੇ ਬੰਦੇ ਆ ਨਾ ਜੀ, ਉਹ ਦੇਖੋ ਆ ਉਹਨਾਂ ਨੇ ਕੀ ਕੀਤਾ।
ਪਿਆ ਬੈਂਕ 'ਚ ਸਾਡੇ ਬਾਪੂ ਵਾਲੀ ਪੱਗ ਦੇ।
ਆ ਸਭ ਕੁਝ ਜਾਲਤਾ ਜੀ ਸਾਡਾ, ਸਭ ਕੁਝ ਜਾਲਤਾ ਜੀ।
ਪੀੜਾਂ ਦੀਆਂ ਤਲੀਆਂ ਤੇ
ਜਿੰਨਾ ਕੁ ਜਿੰਨਾ ਕੁ ਅਸੀਂ ਕਮਾਇਆ ਸੀਗਾ ਜੀ, ਆ ਆ ਸਾਡਾ ਆ ਆ ਮੇਰੇ ਸਾਹਮਣੇ ਪਿਆ ਜੀ, ਆ ਆ ਮੇਰੀ ਕਮਾਈ ਆ ਜੀ।
ਪੀੜਾਂ ਦੀਆਂ
ਆ
ਡੱਕ ਲੈਨੇ ਆ।
ਦੋ ਤਿੰਨ ਮਹੀਨੇ ਦੀ ਕਮਾਈ ਆ। ਮੇਰਾ ਭਰਾ ਮਾਛੀਵਾੜੇ ਬੈਠਾ ਜੀ,
ਲਵੇ ਨਾ।
ਉਹ ਉੱਥੇ ਉੱਥੇ ਕਿਸਮਤ ਅਜਮਾ ਰਿਹਾ ਜੀ, ਸਾਡੀ ਕਿਸਮਤ ਇੱਥੇ ਅਜਮਾਈ ਗਈ ਹੈ ਜੀ। ਆ ਆ ਕੁਝ ਹੋ ਰਿਹਾ ਜੀ। ਆਹ ਦੇਖੋ, ਭਗਵੰਤ ਮਾਨ ਸੁਣਦਾ ਜੇ ਹੋਵੇ ਨਾ ਤਾਂ ਸੋਚੇ ਵੀ ਜਿਹੜੇ ਤਕੜੇ ਤਕੜੇ ਮਗਰ ਮੱਛ ਨੇ ਨਾ ਤੇ ਛੋਟਿਆਂ ਛੋਟਿਆਂ ਨੂੰ ਏਦਾਂ ਹੀ ਖਾ ਜਾਓ ਯਾਰ ਤੁਸੀਂ, ਠੀਕ ਆ? ਕਿਉਂ ਸਾਨੂੰ ਮੰਨ ਲਓ ਸਬਸਿਡੀਆਂ ਦਿੰਦੇ ਹੋ? ਕਿਉਂ ਤਕੜਿਆਂ ਤਕੜਿਆਂ ਦੇ ਕਿਉਂ ਹੱਥਾਂ 'ਚ ਪਾਉਂਦੇ ਹੋ ਸਾਨੂੰ ਯਾਰ?
ਖੜੀ ਮੱਚ
ਆਹ ਸਾਡੀ ਕਮਾਈ ਆ ਜੀ, ਆਹ ਆਹ ਕਮਾਈ ਦੇਖ ਲਓ, ਆਹ ਸਾਡੀ ਕਮਾਈ ਸੀਗੀ ਜੀ, ਆ ਲੈ ਗਿਆ ਜੀ।
ਪੈਂਤੀ ਗਿਆਰਾਂ ਵਿੱਚ ਖਾ ਗਿਆ ਵਿਆਜ ਰਹਿੰਦੀ ਫਸਲ ਨੂੰ ਆੜਤੀਆ ਘਰੇ ਕਹਿ ਗਿਆ। ਉਹ ਖੜੀ ਮੱਚ ਗਈ ਏਕੜ ਚਾਰ ਕਣਕ ਤੇ ਪੈਂਤੀ ਗਿਆਰਾਂ ਵਿੱਚ
ਗੁਰਦੁਆਰੇ ਕੋਲ ਘਰ ਆ ਸਾਡਾ, ਖੇਤਾਂ ਦੇ ਵਿੱਚ ਘਰ ਆ। ਆ ਨਵਾਂ ਕੰਮ ਸ਼ੁਰੂ ਕੀਤਾ ਸੀ। ਆ ਵੀਰੇ ਸਾਡੀ ਕਮਾਈ ਆ, ਆ ਕਮਾਈ ਅਸੀਂ ਕਰ ਲਈ। ਜਿਹੜੀਆਂ ਕਿਸ਼ਤਾਂ ਭਰਨੀਆਂ ਨੇ ਹੁਣ ਉਹ ਦੇਖਾਂਗੇ, ਜਾਂ ਤਾਂ ਮਰਾਂਗੇ ਜਾਂ ਫਿਰ ਜ਼ਮੀਨ ਵੇਚਾਂਗੇ।
ਅੱਗ ਕੋਲੋਂ ਡਰ ਨੀ ਉਹਦੇ ਵਿੱਚ
ਦੋ ਗੱਲਾਂ ਨੇ ਬਸ ਹੁਣ। ਇਹੀ ਗੱਲ ਆ।
ਉਹ ਜਦੋਂ ਆਉਂਦੀ ਨੀ ਕਬੀਲਦਾਰੀ ਸਾਹ ਚ ਨੀ ਲਾਣਾ ਨਾਲ।